ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਅੱਜ ਦੇ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਹੈਗਾ ਸੰਡੇ, ਸੰਡੇ ਮਨਾ ਰਹੇ ਆਂ। ਵੇਖੋ ਜੀ, ਰੋਟੀਆਂ ਖਾਣੀਆਂ, ਰੋਟੀ ਖਾਣ ਦਾ ਪਹਿਲਾਂ ਪ੍ਰਬੰਧ ਕਰਨਾ ਪੈਂਦਾ ਵਾ। ਲੱਕੜਾਂ ਸਾਨੂੰ ਪਹਿਲਾਂ ਚੀਰਨੀਆਂ ਪੈਂਦੀਆਂ, ਬਾਪੂ ਨਾਲ ਲਾਇਆ ਨਾ ਬਾਪੂ ਜੀ। ਹੈਂ?
ਇਹ ਤਾਂ ਕਰਨਾ ਪੈਣਾ।
ਇਹ ਤਾਂ ਕਰਨਾ ਪੈਣਾ, ਰੋਟੀ ਖਾਣੀ ਹੈ ਤੇ ਭਰਾਵਾ ਕੰਮ ਤਾਂ ਕਰਨਾ। ਇਹ ਤਾਂ ਰੋਟੀ ਕੌਣ ਦਿੰਦਾ ਜੀ? ਕੀ ਹਾਲ ਹੈ?
ਚਲੋ, ਚਲੋ।
ਮੰਨਾ ਨਹੀਂ ਆਇਆ ਸੱਚ? ਪਤਾ ਨਹੀਂ ਘਰੇ। ਆ ਸਾਈਕਲ ਪਿਛਾਂਹ ਕਰ ਓਏ। ਬੋਰੀਆਂ ਤੋਂ ਪਈਆਂ, ਖਾਲੀ ਬੋਰੀਆਂ ਉੱਧਰ ਪਈਆਂ।
ਖਾਲੀ ਬੋਰੀਆਂ ਵਾਧੂ।
ਉਹ ਤਾਂ ਪਈਆਂ ਯਾਰ। ਵੇਖ ਲਾ ਬਾਪੂ, ਕਿੰਨੇ ਟਾਈਮ ਪੁਰਾਣੀ ਹੈ। ਘੱਟੋ ਘੱਟ ਵੀ ਕਿੰਨੇ ਟਾਈਮ ਹੋ ਗਿਆ ਹੋਣਾ? ਸੱਤ ਬਾਈ।
ਇਹ
ਚੰਗੀ ਤਰ੍ਹਾਂ ਫੜ ਕੇ ਰੱਖ, ਇਹਨੂੰ ਵਲੌਗ 'ਚ ਬਣੀ ਜਾਣਾ।
ਇਹ ਤਾਂ ਉਹ ਦੇ ਭਲਾ।
ਤੇ ਗਾਇਸ, ਲੱਕੜਾਂ ਦਾ ਕੰਮ ਆਪਾਂ ਕਰ ਲਿਆ ਵਾ ਤੇ ਹੁਣ ਆਪਾਂ ਚੱਲੇ ਆਂ ਜੀ ਉੱਧਰ ਖੇਡਣ। ਆਹ ਵੇਖੋ, ਇੰਨੀਆਂ ਕੁ ਲੱਕੜਾਂ ਬਚ ਗਈਆਂ, ਬਾਕੀ ਸਾਰੀ ਆਪਾਂ ਦੇ ਆਏ ਆ। ਰੋਟੀ ਖਾਣ ਚੱਲ ਗਏ ਸਾਰੇ? ਇਹ ਰੋਟੀ ਖਾਣ ਗਏ ਨੇ। ਨਹੀਂ, ਰੋਟੀ ਖਾਣ ਗਏ ਪਾਪਾ। ਆਵੇ ਸਾਈਕਲ ਨਹੀਂ ਹੈਗਾ। ਹਾਂ, ਇਹ ਇੱਕ ਅੰਕਲ ਇੱਥੇ ਰੋਟੀ ਖਾਂਦੇ ਆ। ਇੱਕ ਅੰਕਲ ਇੱਥੇ ਰੋਟੀ ਖਾਂਦੇ, ਬਾਕੀ ਘਰੇ ਜਾ ਕੇ ਰੋਟੀ ਖਾਂਦੇ। ਨਹੀਂ, 2 ਵੱਜ ਗਏ ਨਾ, ਰੋਟੀ ਖਾਣ ਗਏ ਸਾਰੇ। ਅੱਜ ਨਾ ਆਪਣੀ ਚਾਬੀ ਗਵਾਚ ਗਈ ਪੌੜੀਆਂ ਦੀ।
ਫੇਰ ਲੱਭ ਗਈ?
ਉਹ ਨਹੀਂ, ਉਹ ਲੱਭੇ ਨਾ।
ਫੇਰ?
ਉਹ ਫਿਰ ਇਹਨਾਂ ਨੇ ਲੱਭੀ ਨਹੀਂ।
ਲੱਭ ਗਈ?
ਉਹ ਉਸ ਤੋਂ ਬਾਅਦ ਫਿਰ ਕੰਮ ਕਰਦੇ ਪਏ ਸੀ, ਇੱਟਾਂ ਦੇ ਵਿੱਚ ਲੱਭੀ ਜਾ ਕੇ। ਗਾਇਸ, ਸੰਡੇ ਵਾਲੇ ਦਿਨ ਧੁੱਪ ਬਾਹਰ ਨਿਕਲੀ ਹੋਈ ਆ। ਇੱਧਰ ਦੱਸੋ, ਇੱਧਰ ਬਾਹਰ।
ਹਾਂ, ਬਾਹਰ ਪਈ ਹੈ।
ਮੰਜੀ ਕੱਢੀ ਪਾਪਾ ਨੇ ਬਹਿਣ ਵਾਸਤੇ।
ਬਾਹਰ ਬਈ ਨੇ, ਇੱਥੇ ਬਹਿੰਦੇ ਆਪਾਂ। ਇੱਥੇ ਆਪਾਂ ਲਾਉਣਾ ਰੌਣਕ ਮੇਲਾ।
ਆਪਾਂ ਤਾਂ ਖੇਡਣ ਜਾਣਾ ਵਾ, ਖੇਡਣ ਜਾਣਾ, ਖੇਡਣ ਜਾਣਾ।
ਨਹੀਂ, ਨਹੀਂ, ਖੇਡਣ।
ਤੇ ਗਾਇਸ, ਹੁਣ ਫਿਰ ਸ਼ਾਮ ਹੋ ਗਈ ਆ ਤੇ 6 ਵੱਜ ਗਏ ਆ। ਤੇ ਗਾਇਸ, ਆਹ ਵੇਖੋ ਚਾਨਣ ਕਿੰਨਾ ਵਾ 6 ਵਜੇ ਵੀ। ਆਹ ਵੇਖੋ, ਇਸੇ ਪਾਸੇ ਲੈਂਟਰ ਦੀ ਤਿਆਰੀ ਸ਼ੁਰੂ ਹੋ ਜਾਣੀ ਆ। ਜਿੱਦਾਂ ਕਿ ਇਸ ਲੈਂਟਰ ਦੇ ਉੱਤੇ ਆ ਹੁੰਦੇ ਨੀ ਜਿਹੜੇ ਆ, ਕੀ ਕਹਿੰਦੇ ਹੁੰਦੇ ਉਹਨੂੰ, ਜਿਹੜੇ ਉਹ ਡੰਡੇ ਤੇ ਉਹ ਲੋਹੇ ਦੀ ਪਲੇਟਾਂ ਹੁੰਦੀਆਂ ਵਾ, ਉਹ ਗਾਇਸ ਸਾਰੇ ਕੋਰਟ 'ਚ ਕਿਤੇ ਮਿਲਦੀਆਂ ਨਹੀਂ ਪਈਆਂ ਤੇ ਉਹ ਹੁਣ ਫਤਿਹਗੜ੍ਹੋਂ ਆਉਣੀਆਂ ਵਾ, ਤਾਂ ਕਰਕੇ ਲੈਂਟਰ ਦਾ ਕੰਮ ਰੁਕਿਆ ਹੋਇਆ ਵਾ। ਆਹ ਵੇਖੋ, ਕੰਧਾਂ ਤਾਂ ਖੜੀਆਂ ਹੋ ਗਈਆਂ ਵਾ। ਇੱਥੇ ਕਮਰਾ ਪੈਣਾ ਵਾ। ਆਹ ਲੈਂਟਰ ਫਿਰ ਪੱਕਾ ਹੋ ਗਿਆ ਵਾ। ਇੱਥੇ ਤਾਂ ਨਹੀਂ ਲਾਹੁੰਦੇ ਪਏ ਕਿਉਂਕਿ ਹੁਣ ਧੁੱਪਾਂ ਘੱਟ ਨਿਕਲਦੀਆਂ ਵਾ, ਤਾਂ ਕਰਕੇ ਕੀ ਪਤਾ ਸੁੱਕਿਆ ਨਾ ਹੋਵੇ। ਤੇ ਇੱਥੇ ਵੀ ਵੇਖੋ ਸੀਮੈਂਟ ਦਾ ਲੇਪ ਕਰਤਾ ਵਾ।
ਉਧਰ ਜਿਹੜਾ ਗਾਇਸ ਉਧਰ ਬਾਲਣ ਪਿਆ ਸੀ, ਉਹ ਆਪਾਂ ਸਾਰਾ ਥੱਲੇ ਸੁੱਟਤਾ ਅੱਜ। ਗਾਇਸ, ਆਹ ਵੇਖੋ ਜਿਹੜਾ ਸਿੰਕ ਪਿਆ ਹੋਇਆ, ਜਿਹੜਾ ਆਪਾਂ ਥੱਲੋਂ ਪੁੱਟਿਆ ਸੀ, ਉਹ ਵਾਲਾ। ਤੇ ਕੋਈ ਹੁਣ ਬਾਥਰੂਮ ਬਣਨੇ ਪੱਟ ਬੰਨੇ ਤਾਂ ਫਿਰ ਨਵਾਂ ਸਿੰਕ ਲਾਵਾਂਗੇ ਆਪਾਂ ਇਹਨੂੰ। ਇਹਨੂੰ ਆਪਾਂ ਕਿਤੇ ਹੋਰ ਲਾ ਲਾਂਗੇ। ਗਾਇਸ, ਜੇ ਤੁਹਾਨੂੰ ਵਲੌਗ ਚੰਗਾ ਲੱਗੇ ਤਾਂ ਸਬਸਕ੍ਰਾਈਬ ਕਰਕੇ ਵੀਡੀਓ ਲਾਈਕ ਕਰਨਾ ਨਾ ਭੁੱਲਿਓ। ਤੇ ਪਾਪਾ ਜੀ ਬਿਮਾਰ ਹੋਏ ਨੇ, ਹੋਇਆ ਕੀ ਤੁਹਾਨੂੰ? ਮੰਮੀ, ਸਬਜ਼ੀ ਕਾਹਦੀ ਆ? ਸਬਜ਼ੀ ਕਾਹਦੀ?
ਅਮਰਤੀ ਬਣਾਈ।
ਅਮਰਤੀ? ਅੱਛਾ, ਚਲੋ ਫਿਰ ਨਾਲ ਚੌਲ ਬਣਾ ਦੋਗੇ ਕਿ ਰੋਟੀ?
ਨਹੀਂ, ਰੋਟੀ ਬਣਾਓ ਪੁੱਤ, ਪਾਪਾ ਦੇ ਗਲਾ ਪੀੜ ਹੋਈ, ਲੱਤਾਂ ਸਾਹਿਬ ਨੂੰ ਜ਼ੁਕਾਮ ਲੱਗੇ ਹੋਏ।
ਠੀਕ ਹੈ। ਸਾਰੇ ਨਾ ਆਪਾਂ ਤਾਵੀ ਨਾਲ ਪ੍ਰੈਂਕ ਕਰਨ ਲੱਗੇ ਆ। ਓਰੀਓ ਦੇ ਵਿੱਚ ਆਪਾਂ ਪੇਸਟ ਪਾਵਾਂਗੇ ਤੇ ਮੈਂ ਓਰੀਓ ਬਿਸਕੁਟ ਲੈ ਆਇਆ, ਡਰਾਈ ਫਰੂਟ ਲੈ ਆਇਆ ਇੱਥੇ, ਕਿਉਂਕਿ ਸਾਰਿਆਂ ਨੂੰ ਪਤਾ ਲੱਗਣਾ, ਕਿਸੇ ਨੂੰ ਨਹੀਂ ਦੱਸਣਾ ਇੱਥੇ ਆਪਾਂ। ਕੋਈ ਬਿਸਕੁਟ ਲੈ ਆਇਆ, ਪੇਸਟ ਬਾਹਰ ਆ। ਤੇ ਇਹਨੂੰ ਖੋਲ੍ਹਦੇ ਆ। ਮੈਂ ਟਰਾਈਪੋਡ ਸੈੱਟ ਕਰਦਾ ਕੈਮਰਾ ਤੇ ਕਰਦੇ ਆ ਫਿਰ। ਆਹ ਲਓ, ਤਿਆਰ ਹੈ ਆਪਣਾ ਬਿਸਕੁਟ। ਇਹਨੂੰ ਆਪਾਂ ਧਿਆਨ ਨਾਲ ਖੋਲ੍ਹਣਾ ਵਾ, ਬਾਅਦ ਚੋਂ ਜੁੜ ਵੀ ਜਾਵੇ ਫੈਵਿਕਵਿਕ ਨਾਲ। ਵਿੱਚੋਂ ਦੀ ਪਾੜਨਾ ਹੈ, ਵਿੱਚੋਂ ਦੀ, ਬਾਹਰੋਂ ਕਿਤੋਂ ਨਹੀਂ ਜਾਣਾ। ਕਿੱਥੋਂ ਪਾੜੀਏ ਇਹਨੂੰ, ਪਤਾ ਵੀ ਨਾ ਲੱਗੇ। ਵੈਸੇ ਤਾਂ ਪੈਕਟ ਬੜਾ ਮਜ਼ਬੂਤ ਆ। ਕਿਸੇ ਇੱਥੇ ਹੈਗਾ ਵਾ, ਇਹਦੇ ਵਿੱਚ ਕੋਈ ਕਿੱਲ ਕੁੱਲ ਲੈ ਕੇ ਆਉਣਾ ਮੈਂ, ਕਿੱਲ ਮਾਰਦੇ ਆ ਆਪਾਂ। ਕਿੱਲ ਤੋੜਦੇ ਆ। ਔਰ ਜੀ ਕਿੱਲ ਆਪਾਂ ਲੈ ਆਏ ਆ। ਕਿੱਲ ਮਾਰ ਵੀ ਦਿੱਤਾ ਵਿੱਚ। ਬਸ ਇਹ ਖੁੱਲ੍ਹਣ ਲੱਗ ਗਿਆ ਵਾ। ਗਾਇਸ, ਇਹ ਇੱਥੋਂ ਪਾੜ ਗਿਆ। ਤੇ ਇਹਨੂੰ ਐਂ ਕਰ ਲੈਂਦੇ ਹਾਂ। ਪਹਿਲਾਂ ਇੱਕ ਬਿਸਕੁਟ ਕੱਢਦੇ ਹਾਂ ਤੇ ਹੁਣ ਮੈਂ ਪੇਸਟ ਲੈ ਕੇ ਆਉਣਾ ਵਾ। ਲਓ ਗਾਇਸ, ਪੇਸਟ ਆਪਾਂ ਲੈ ਆਏ ਹਾਂ। ਇਹਨੂੰ ਖੋਲ੍ਹਦੇ ਹਾਂ। ਵਿੱਚੇ ਕਰੀਮ ਦੇ ਪੇਸਟ ਪਾੜ ਦੇਣੀ ਆਪਾਂ। ਆਹ ਲਓ। ਪੇਸਟ ਬਾਹਰ, ਓਹ ਹੋ ਹੋ, ਆਹ ਕੀ ਹੋ ਗਿਆ ਪੇਸਟ ਨੂੰ? ਫਰਸ਼ ਤੇ ਲੱਗ ਗਈ। ਇਹਨੂੰ ਚੱਕ ਕੇ ਐਂ ਕਰਕੇ ਇਹਨੂੰ ਕਰ ਦਿੰਦੇ ਹਾਂ ਬੰਦ। ਲਓ ਗਾਇਸ, ਇੱਕ ਬਿਸਕੁਟ ਬਣ ਗਿਆ।
ਦੂਜਾ ਬਿਸਕੁਟ ਕੱਢਣਾ। ਦੂਜੇ ਬਿਸਕੁਟ ਸਿਰਫ ਬੋਤਲ ਕੱਢ ਲੈਂਦੇ ਹਾਂ। ਆਹ ਲਓ ਜੀ, ਦੂਜਾ ਬਿਸਕੁਟ ਨਿਕਲ ਆਇਆ। ਇਹਦੇ ਵਿੱਚ ਵੀ ਪੇਸਟ ਭਰ ਦੇਵਾਂ। ਆਹ ਲਓ ਜੀ, ਇਹਨਾਂ ਦੋਵਾਂ 'ਚ ਪੇਸਟ ਭਰੀਜ ਗਈ ਆ। ਇਹਨਾਂ ਨੂੰ ਕਰਦੇ ਹਾਂ ਵਾਪਸ ਬੰਦ ਇਸ ਪੈਕਟ ਦੇ ਵਿੱਚ। ਓਹ। ਵੈਸੇ ਤਾਂ ਅੰਦਰ ਹੀ ਨਹੀਂ ਜਾਂਦਾ ਵਾਲਾ ਬਿਸਕੁਟ। ਚਲ ਗਿਆ। ਲਓ ਜੀ, ਹੁਣ ਮੈਂ ਲੈ ਕੇ ਆਉਣਾ ਵਾਂ ਗਮ। ਗਾਇਸ, ਆਹ ਵੇਖੋ ਮਾਮਾ ਜੀ ਦੀ ਗਮ ਆ, ਇਹਦੇ ਨਾਲ ਜੋੜਦੇ ਹਾਂ ਇਹਨੂੰ। ਪਹਿਲਾਂ ਤਾਂ ਆਪਾਂ ਲਾਉਣੇ ਇੱਥੇ ਗਮ। ਥੋੜ੍ਹੀ ਜਿਹੀ ਲੱਗ ਗਈ ਗਾਇਸ, ਇਹਨੂੰ ਥੋੜ੍ਹੀ ਥੋੜ੍ਹੀ ਗਮ ਹੀ ਲਾਉਣੀ ਆ ਆਪਾਂ, ਇਹਨੇ ਆਪੇ ਜੁੜਦੇ ਜਾਣਾ ਵਾ। ਗਮ ਭਰ ਕੇ ਲਾਈਏ ਆਪਾਂ, ਭਰ ਕੇ।
ਵੇਖੋ, ਮੈਨੂੰ ਲੱਗਦਾ ਗਮ ਪਲਾਸਟਿਕ ਤੇ ਨਹੀਂ ਕੰਮ ਕਰਦੀ। ਪਲਾਨ ਚੇਂਜ ਹੋ ਗਿਆ, ਹੁਣ ਆਪਾਂ ਕੈਮਰਾ ਲਗਾਉਣਾ। ਮੈਂ ਇੰਨਾ ਉੱਥੇ ਉੱਤੇ ਲਗਾਉਂਦੇ ਆ, ਇੱਥੇ ਲਗਾ ਦੇਣਾ ਵਾ। ਮੈਨੂੰ ਵਿਊ ਦਾ ਨਹੀਂ ਪਤਾ ਤੁਹਾਨੂੰ ਕਿਹੋ ਜਿਹਾ ਆਉਂਦਾ ਹੋਣਾ, ਪਰ ਇੱਥੇ ਤਾਂ ਮੈਨੂੰ ਪਤਾ ਨਹੀਂ ਲੱਗਦਾ ਵੀ ਕੈਮਰਾ ਇੱਥੇ ਲੱਗਿਆ ਵਾ। ਹੁਣ ਤਾਂ ਮੈਂ ਚੱਜ ਨਾਲ ਲਗਾਉਣਾ ਇਹਨੂੰ। ਲੋ ਗਾਇਸ, ਵੀਡੀਓ ਔਨ ਕਰਕੇ ਰੱਖ ਦਿੰਦਾ ਮੈਂ ਇੱਥੇ। I hope ਤੁਹਾਨੂੰ ਦੀਂਹਦਾ ਹੋਣਾ। ਹੁਣ ਮੈਂ ਤਾਮੀ ਨੂੰ ਬੁਲਾਉਣਾ, ਬਿਸਕੁਟ ਖਾਂਦਾ ਖਾਂਦਾ। ਮੇਰੇ ਕੋਲ ਤਾਮੀ ਨੂੰ ਬਿਸਕੁਟ ਲੈ ਲਾ, ਬਿਸਕੁਟ। ਤੇ ਉਹ ਆਊਗੀ। ਮੈਂ ਹੁਣ ਇੱਕ ਫੋਨ ਲਿਆ ਵੀ ਫੋਨ ਵੇਂਹਦਾ ਪਿਆ। ਹਾਂਜੀ। ਉਹ ਮੈਂ ਤੇ ਵੇਖਣਾ। ਤਾਮੀਨਾ, ਤਾਮੀਨਾ, ਆ ਬਿਸਕੁਟ ਖਾ ਲਾ। ਦੋ ਲੈਣੇ ਨੇ। ਚਲ ਬਹਿ ਜਾ। ਉਹ ਖਾ ਤਾਂ ਲਾ ਪਹਿਲਾਂ, ਇੱਕ ਖਾ ਪਹਿਲਾਂ। ਪਹਿਲਾਂ ਇੱਕ ਤਾਂ ਖਾ ਲਾ। ਪਹਿਲਾਂ ਇੱਕ ਤਾਂ ਖਾ ਲਾ।
ਕੀ? ਕੀ? ਮੇਰੇ ਕੋਲ ਲੈ ਕੇ, ਮੈਨੂੰ ਕੀ ਪਤਾ ਕਿੱਥੋਂ ਲੈ ਕੇ ਆਇਆ।
ਕੋਈ ਨਹੀਂ ਲਾਈ। ਮੈਂ ਨਹੀਂ ਖਾਧੇ, ਮੈਂ ਖਾਧੇ ਨਾ। ਨਾ ਖਾ। ਗਾਇਸ, ਆਪਣਾ ਪ੍ਰੈਂਕ ਕੀਤਾ, ਪ੍ਰੈਂਕ ਤੇ ਉਹ ਹੋ ਗਿਆ ਫੇਲ। ਤਾਂ ਮੈਨੂੰ ਲੱਗ ਗਿਆ ਪਤਾ ਵੀ ਵਿੱਚ ਆਪਾਂ ਵਾਲੀ ਮਲਾਈ ਆ ਪੇਸਟ, ਤੇ ਪਤਾ ਨਹੀਂ ਉਹ ਪਹਿਲਾਂ ਖਾਣ ਤੋਂ ਪਹਿਲਾਂ ਸੁੰਘਦੀ ਆ, ਸੁੰਘ ਕੇ ਵੇਂਹਦੀ ਪਈ ਸੀ, ਉਹਨੂੰ ਪੇਸਟ ਦੀ ਸਮੈਲ ਆ ਗਈ, ਉਹਦਾ ਪ੍ਰੈਂਕ ਹੋ ਗਿਆ ਫੇਲ। ਤੇ ਮੰਮਾ ਜੀ ਰੋਟੀਆਂ ਰੋਟੀਆਂ ਬਣਾਉਂਦੇ ਪਏ ਨੇ। ਤੇ ਗਾਇਸ, ਸਾਡਾ ਵਲੌਗ ਇੰਨਾ ਚੰਗਾ ਲੱਗਾ ਤਾਂ ਸਬਸਕ੍ਰਾਈਬ ਕਰਕੇ ਵੀਡੀਓ ਲਾਈਕ ਕਰਨਾ ਨਾ ਭੁੱਲ ਜਾਓ। ਮਿਲਦੇ ਆਪਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਓਨਾ ਟਾਈਮ ਵਾਸਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।